ਮੈਨੂੰ ਪੁੱਛਿਆ ਵੀ ਗਿਆ ਕਿ ਤੁਸੀਂ ਜਲ ਪਾਣੀ, ਮੈਂ ਕਿਹਾ ਨਹੀਂ, ਮੈਂ ਪਹਿਲਾਂ ਲੇਟ ਹਾਂ, ਮੈਂ ਚੱਲਦਾ। ਉਹਨਾਂ ਨੇ ਵੀ ਸਿੱਧੇ ਪੰਡਾਲ ਵਿੱਚ ਲੈ ਕੇ ਮੈਂ ਮੱਥਾ ਟੇਕਿਆ। ਜਦ ਹੁਕਮਨਾਮਾ ਲਿਆ ਤਾਂ ਮੇਰੇ ਰੌਂਗਟੇ ਖੜੇ ਹੋ ਗਏ ਔਰ ਮੈਨੂੰ ਇੰਜ ਲੱਗਾ ਕਿ ਮੈਂ ਕਿਸੇ ਬਹੁਤ ਡੂੰਘੀ ਖੱਡ ਵਿੱਚ ਡਿੱਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਜੋ ਇਕੱਠ ਹੈ, ਨਗਰ ਨਿਵਾਸੀ ਪਿੰਡ Khijrabad ਅਤੇ ਇਲਾਕਾ ਨਿਵਾਸੀ ਕੁਝ ਸੁਚੇਤ ਵੀਰਾਂ ਦਾ ਇਕੱਠ ਹੈ, ਜੋ ਕਿ ਚੌਵੀ ਮਾਰਚ ਵਾਲੇ ਦਿਨ Khijrabad ਵਿਖੇ ਇੱਕ ਪਖੰਡੀ ਸਾਧ, ਜੋ ਆਪਣੇ ਆਪ ਨੂੰ ਬਾਬਾ ਮਜਿੰਦਰ ਸਿੰਘ ਅਖਵਾਉਂਦਾ ਹੈ ਤੇ ਆਪਣੇ ਆਪ ਨੂੰ ਬਾਬਾ ਸ੍ਰੀ ਚੰਦ ਦਾ ਉਪਾਸਕ ਦੱਸ ਕੇ ਉਸਨੇ ਇੱਥੇ ਇੱਕ Khijrabad ਬਾਬੇ ਨਾਂਗੇ ਦੇ ਨਾਂ ਤੇ ਕੁਝ ਸਮਾਧਾਂ ਹਨ, ਉੱਥੇ ਆਪਣਾ ਪਖੰਡ ਕਰਦਾ ਹੈ, ਜਿੱਥੇ ਲੋਕਾਂ ਦੇ ਭੂਤ ਕੱਢਣ ਤੇ ਹੋਰ ਵੀ ਅਨੇਕਾਂ ਪ੍ਰਕਾਰ ਦੀਆਂ ਮਨਮੱਤੀ ਕਾਰਵਾਈਆਂ ਕੀਤੀਆਂ ਜਾਂਦੀਆਂ ਹਨ। ਤੇ ਉਸ ਵੱਲੋਂ ਹਰੇਕ ਸਾਲ ਮਾਰਚ ਦੇ ਮਹੀਨੇ ਉੱਥੇ ਇੱਕ ਸਮਾਗਮ ਕੀਤਾ ਜਾਂਦਾ ਹੈ ਤੇ ਜਿਸ ਵਿੱਚ ਪੰਥ ਦੇ ਪ੍ਰਚਾਰਕਾਂ ਨੂੰ ਗੁੰਮਰਾਹ ਕਰਕੇ ਬੁਲਾਇਆ ਜਾਂਦਾ ਹੈ ਕਿ ਗੁਰਮਤਿ ਦਾ ਸਮਾਗਮ ਹੋ ਰਿਹਾ ਹੈ, ਜਦੋਂ ਕਿ ਉਸ ਬਾਬੇ ਵੱਲੋਂ ਜੋ ਉਸਨੇ ਉੱਥੇ ਇੱਕ ਪੋਥੀ ਰੱਖੀ ਹੋਈ ਹੈ, ਉਸ ਨੂੰ ਬਿਲਕੁਲ ਜਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਿੱਖ ਸੰਗਤਾਂ ਪ੍ਰਕਾਸ਼ ਕਰਦੀਆਂ ਹਨ, ਉੱਤੇ ਚਦੋਆ ਲਗਾਉਂਦੀਆਂ ਹਨ ਤੇ ਆਪਾਂ ਸਤਿਕਾਰ ਵਜੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਚੌਰ ਕਰਦੇ ਹਨ, ਬਿਲਕੁਲ ਉਸੇ ਤਰੀਕੇ ਦੇ ਨਾਲ ਉਸਨੇ ਇੱਕ ਪੋਥੀ ਪ੍ਰਕਾਸ਼ ਕੀਤੀ ਹੋਈ ਹੈ ਤੇ ਉਸ ਪੋਥੀ ਤੋਂ ਹੀ ਉਹ ਆਪਣੇ ਆਪ ਨੂੰ ਜੋ ਸੰਪਟ ਪਾਠ ਦਾ ਨਾਮ ਦਿੰਦਾ ਹੈ, ਉਹਨਾਂ ਦੀ ਵੀ ਲੜੀ ਚਲਾਉਂਦਾ ਹੈ। ਤੇ ਇਸ ਵਾਰ ਉਸਨੇ ਆਪਣੇ ਸਮਾਗਮ ਦੇ ਵਿੱਚ Bhai Maninder Singh ਨੂੰ ਗੁੰਮਰਾਹ ਕਰਕੇ ਕਿ ਅਸੀਂ ਇੱਥੇ ਗੁਰਮਤਿ ਸਮਾਗਮ ਕਰਾਉਂਦੇ ਹਾਂ, ਜੋ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਕਰਾਉਣਾ ਹੈ। ਸੋ ਉੱਥੇ ਆ ਕੇ Bhai Maninder Singh ਵੱਲੋਂ ਵੀ ਕੀਰਤਨ ਕੀਤਾ ਗਿਆ ਤੇ ਉਹਨਾਂ ਨੇ ਉਸ ਪੋਥੀ ਦੇ ਪ੍ਰਕਾਸ਼ ਨੂੰ ਸਮਝਿਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ। ਸੋ ਅਣਜਾਣਪੁਣੇ ਵੱਲ ਵਿੱਚ ਉਹਨਾਂ ਨੇ ਉੱਥੇ ਕੀਰਤਨ ਕੀਤਾ ਤੇ ਜਦੋਂ ਸਾਡੇ ਸਿੰਘਾਂ ਨੂੰ ਇਸ ਬਾਬਤ ਪਤਾ ਲੱਗਿਆ ਕਿ ਪੰਥ ਦੇ ਪ੍ਰਸਿੱਧ ਰਾਗੀ ਵੀ ਇੱਥੇ ਆ ਕੇ ਕੀਰਤਨ ਕਰਕੇ ਗਏ ਹਨ, ਤੇ ਜਦੋਂ ਉਹਨਾਂ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਇਸ ਗੱਲ ਦਾ ਬਹੁਤ ਪਛਤਾਵਾ ਕੀਤਾ ਕਿ ਮੇਰੇ ਨਾਲ ਇਹ ਬਹੁਤ ਵੱਡਾ ਧੋਖਾ ਹੋਇਆ ਹੈ, ਮੈਨੂੰ ਨਹੀਂ ਸੀ ਪਤਾ ਕਿ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਨਾ ਹੋ ਕੇ ਇਸ ਬਾਬੇ ਵੱਲੋਂ ਕੋਈ ਆਪਣੀ ਹੀ ਕਿਸੇ ਕਿਤਾਬ ਦਾ ਪ੍ਰਕਾਸ਼ ਕੀਤਾ ਗਿਆ ਹੈ, ਮੇਰੇ ਕੋਲ ਅਣਜਾਣੇ ਵਿੱਚ ਭੁੱਲ ਹੋ ਗਈ ਹੈ। ਅਸੀਂ ਬੇਨਤੀ ਕਰਦੇ ਹਾਂ ਸਮੁੱਚੀ ਸਿੱਖ ਸੰਗਤ ਨੂੰ ਕਿ ਜਿੱਥੇ ਪੰਥ ਨੂੰ ਸੁਚੇਤ ਕਰਨ ਵਾਲੇ, ਕੌਮ ਨੂੰ ਸੁਚੇਤ ਕਰਨ ਵਾਲੇ ਇੱਕ ਰਾਗੀ ਸਿੰਘ, ਇੱਕ ਪ੍ਰਚਾਰਕ ਸਿੰਘ ਗੁੰਮਰਾਹ ਹੋ ਸਕਦੇ ਹਨ। ਉੱਥੇ ਤੁਸੀਂ ਅੰਦਾਜ਼ਾ ਲਾਓ ਕਿ ਇਸ ਬਾਬੇ ਵੱਲੋਂ ਕਿੱਡਾ ਵੱਡਾ ਇਹ ਖਿਲਵਾੜ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਭਾਵਨਾਵਾਂ ਨਾਲ ਕੀਤਾ ਜਾ ਰਿਹਾ। ਲੋਕਾਂ ਨੂੰ, ਕਈਆਂ ਨੂੰ ਤੇ ਉੱਥੇ ਪਤਾ ਹੀ ਨਹੀਂ ਲੱਗਦਾ ਕਿ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਜਾਂ ਕਿਸੇ ਅਨਮਤੀ ਪੁਸਤਕ ਦਾ ਪ੍ਰਕਾਸ਼ ਕੀਤਾ ਗਿਆ। ਸੋ ਇਸ ਵਾਸਤੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਇਸ ਤਰ੍ਹਾਂ ਦੇ ਪਖੰਡੀ ਸਾਧਾਂ ਤੋਂ ਸੁਚੇਤ ਹੋਈਏ, ਜੋ ਸਾਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨਾਲੋਂ ਤੋੜ ਕੇ ਇੱਕ ਤੇ ਸਾਨੂੰ ਹੋਰ ਅਨਮਤ ਵਾਲੀਆਂ ਜੋ ਉਹ ਆਪਣੀਆਂ ਕਰਮਕਾਂਡ ਕਰਦੇ ਹਨ ਉਹਨਾਂ ਵਿੱਚ ਉਲਝਾਉਂਦੇ ਨੇ, ਤੇ ਸਾਨੂੰ ਸਾਤੋਂ ਕਿੱਡੀ ਵੱਡੀ ਅਵਗਿਆ ਜਾਣੇ ਜਾਂ ਅਣਜਾਣੇ ਵਿੱਚ ਕਰਵਾਈ ਜਾ ਰਹੀ ਹੈ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਿਲਕੁਲ ਸੇਮ ਉਸੇ ਤਰ੍ਹਾਂ ਜਿਵੇਂ ਸਿੱਖ ਸੰਗਤਾਂ ਵੱਲੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਜਾਂਦਾ ਹੈ, ਉਸੇ ਤਰੀਕੇ ਦੇ ਨਾਲ ਉਸ ਸਾਧ ਵੱਲੋਂ ਕੋਈ ਆਪਣੇ ਵੱਲੋਂ ਹੀ ਉਹਨਾਂ ਦੀ ਕੋਈ ਧਾਰਮਿਕ ਪੋਥੀ ਹੋਵੇਗੀ ਜਾਂ ਕੋਈ ਹੋਰ ਕਿਤਾਬ ਹੋਵੇਗੀ, ਉਸੇ ਤਰ੍ਹਾਂ ਦਾ ਆਕਾਰ ਦਿੱਤਾ ਗਿਆ ਤੇ ਸਿੱਖ ਸੰਗਤਾਂ ਨੂੰ ਗੁੰਮਰਾਹ ਕੀਤਾ ਗਿਆ। ਜਿੱਥੇ ਅਸੀਂ ਸਮੂਹ ਗੁਰੂ ਨਾਨਕ ਨਾਮ ਲੇਵਾ ਗੁਰੂ ਕੇ ਸਿੱਖ ਸੰਗਤਾਂ ਨੂੰ ਇਸ ਪੱਖ ਤੋਂ ਸੁਚੇਤ ਕਰਦੇ ਹਾਂ, ਤੇ ਉੱਥੇ ਅਸੀਂ ਪੰਥ ਦੀਆਂ ਜ਼ਿੰਮੇਵਾਰ ਹਸਤੀਆਂ, ਜਥੇਦਾਰ ਸਾਹਿਬਾਨ ਤੇ ਹੋਰ ਵੀ ਜੋ ਸਾਡੀਆਂ ਸਭਾ ਸੁਸਾਇਟੀਆਂ ਹਨ, ਸਿੱਖ ਸੰਗਤਾਂ ਦੇ ਇਕੱਠ ਨੇ, ਉਹਨਾਂ ਨੂੰ ਸੁਚੇਤ ਕਰਦੇ ਹਨ ਕਿ ਆਪਾਂ ਵੱਧ ਤੋਂ ਵੱਧ ਇਸ ਤਰ੍ਹਾਂ ਦੇ ਪਖੰਡੀ ਸਾਧਾਂ ਦਾ ਵਿਰੋਧ ਕਰੀਏ, ਜੋ ਸਿਰਸੇ ਵਾਲੇ ਸਾਧ ਦੀ ਤਰ੍ਹਾਂ ਹੀ ਉਸਨੇ ਵੀ ਜਿਵੇਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਲਿਬਾਸ ਧਾਰਨ ਕਰਕੇ ਸਿੱਖ ਸੰਗਤਾਂ ਦੀਆਂ ਭਾਵਨਾ ਭਾਵਨਾਵਾਂ ਨਾਲ ਖਿਲਵਾੜ ਕੀਤਾ ਸੀ, ਤੇ ਬਾਬਾ ਵੀ ਬਿਲਕੁਲ ਉਸੇ ਤਰੀਕੇ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਤਰ੍ਹਾਂ ਕਿਸੇ ਹੋਰ ਪੁਸਤਕ ਨੂੰ ਪ੍ਰਕਾਸ਼ ਕਰਕੇ ਦੇਖੋ, ਬਾਕੀ ਸਾਡੀਆਂ ਭੋਲੀਆਂ ਭਾਲੀਆਂ ਸਿੱਖ ਸੰਗਤਾਂ ਦਾ ਤੇ ਕਹਿਣਾ ਕਿ ਸਾਡੀਆਂ ਪੰਥ ਦੀਆਂ ਜੋ ਨਾਮਵਰ, ਚਾਹੇ ਉਹ ਸਾਡੇ ਕੀਰਤਨੀ ਸਿੰਘ ਨੇ, ਚਾਹੇ ਸਾਡੇ ਇਲਾਕੇ ਦੇ ਵੱਖ-ਵੱਖ ਪਾਰਟੀਆਂ ਨਾਲ ਸੰਬੰਧਿਤ ਨੇਤਾ ਜਨ ਹਨ, ਸਾਰੇ ਜਣੇ ਉੱਥੇ ਜਾ ਕੇ ਨਤਮਸਤਕ ਹੁੰਦੇ ਹਨ। ਕਈਆਂ ਨੂੰ ਤੇ ਪਤਾ ਨਹੀਂ ਲੱਗਦਾ ਕਿ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਜਾਂ ਕਿਸੇ ਹੋਰ ਪੁਸਤਕ ਦਾ ਪ੍ਰਕਾਸ਼ ਕੀਤਾ ਗਿਆ। ਸੋ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਤੇ ਅਸੀਂ ਕੌਮ ਦੀਆਂ ਜ਼ਿੰਮੇਵਾਰ ਸੰਸਥਾਨਾਂ ਸੰਸਥਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਪੱਖ ਤੋਂ ਸੁਚੇਤ ਹੋਈਏ, ਤੇ ਉਹਨਾਂ ਪਾਠੀ ਸਿੰਘਾਂ ਨੂੰ ਵੀ ਬੇਨਤੀ ਹੈ ਜੋ ਥੋੜੀ ਜਿੰਨੀ ਮਾਇਆ ਦੇ ਲਾਲਚ ਵਿੱਚ ਆ ਕੇ ਉਸ ਅਕੌਥੀ ਗ੍ਰੰਥ ਦਾ ਪਾਠ ਕਰਦੇ ਹਨ, ਉਸ ਤੇ ਰੌਲਾ ਲਗਾਉਂਦੇ ਹਨ ਜਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਰ੍ਹਾਂ ਉਸ ਇਸ ਅਕੌਥੀ ਜੋ ਅਖੌਤੀ ਪੁਸਤਕ ਹੈ ਉਸ ਤੇ ਚੌਰ ਵੀ ਕਰਦੇ ਹਨ, ਜਿਸ ਤੋਂ ਆਪ ਆਮ ਸਿੱਖ ਸੰਗਤਾਂ ਨੂੰ ਭੁਲੇਖਾ ਪੈ ਜਾਂਦਾ ਹੈ, ਕਿਉਂਕਿ ਜੇਕਰ ਕੋਈ ਗੁਰਸਿੱਖ ਉੱਥੇ ਚੌਰ ਕਰ ਰਿਹਾ ਹੈ ਜਾਂ ਪਾਠ ਕਰ ਰਿਹਾ ਤਾਂ ਆਮ ਸਿੱਖ ਤੇ ਸਮਝੇਗਾ ਕਿ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ।
ਅਸੀਂ ਉਹਨਾਂ ਨੂੰ ਸੁਚੇਤ ਵੀ ਕਰਦੇ ਹਾਂ ਤੇ ਸਮੁੱਚੀਆਂ ਸੰਗਤਾਂ ਉਹਨਾਂ ਨੂੰ ਲਾਹਣਤਾਂ ਵੀ ਇਸ ਵਕਤ ਪਾ ਰਹੀਆਂ ਨੇ ਜੋ ਆਪਣੇ ਗੁਰੂ ਨੂੰ ਛੱਡ ਕੇ ਕਿਸੇ ਹੋਰ ਦੇ ਲੜ ਲੱਗੇ ਹੋਏ ਹਨ। ਸੋ ਇਸ ਵਕਤ ਸੁਚੇਤ ਹੋਈਏ ਤੇ ਜਥੇਦਾਰ ਸਾਹਿਬਾਨਾਂ ਨੂੰ ਵੀ ਬੇਨਤੀ ਹੈ ਕਿ ਇਸ ਪਖੰਡੀ ਸਾਧ ਦੇ ਵਿਰੁੱਧ ਜੋ ਵੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ ਜੀ। ਸਾਡੀਆਂ ਸਾਰੀਆਂ ਸੰਗਤਾਂ ਵੱਲੋਂ ਪੁਰਜੋਰੇ ਅਪੀਲ ਹੈ, ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।